Happy birthday to you. ਗੁਲਾਬੀ ਨਾਲੋਂ ਆ ਵੱਧ ਉੱਠਦਾ ਲੱਗਦਾ, ਆ ਕਰ ਦੂ। ਮੈਂ ਵੀ ਡੈਡੀ ਸਾਰੇ ਜਾਂਦਾ ਹੁੰਦਾ ਸੀਗਾ ਸਹੁਰਿਆਂ ਨੂੰ।
ਉਹ ਕਾਰੇ ਸਹੁਰੇ ਸਹੁਰੇ ਐਵੇਂ ਬਸ
ਆਪੇ ਕਾਹਦੇ ਸਹੁਰੇ ਜਿਹਨਾਂ ਨੂੰ ਕੋਠੇ ਜਿਹੀ ਕੁੜੀ ਦੇਤੀ।
ਦਿਮਾਗ ਖਾਣ ਨੂੰ।
ਓ ਛਿਓ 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 ਛਿਓ। ਵੀ ਅੱਜ ਤਾਂ ਦੋਹਤ ਦਾ ਜਨਮ ਦਿਨ ਮਨਾਉਣ ਚੱਲੀ ਆ ਨਵਾਂ ਸੂਟ ਪਾ ਕੇ। ਇਧਰੋਂ ਡੈਡੀ ਵੀ ਨਵਾਂ ਕੁੜਤਾ ਪਜਾਮਾ ਪਾਈ ਫਿਰਦਾ। ਫਿਰ ਆਪਾਂ ਕਿਹੜਾ ਘੱਟ ਆ, ਆਪਾਂ ਵੀ ਨਵਾਂ ਹੀ ਪਾ ਲਗੇ ਅੱਜ ਕੁਛ। ਇੱਕ ਤਾਂ ਅੱਜ ਜੋਤ ਦਾ ਜਨਮ ਦਿਨ ਆ ਤੇ ਇੱਕ ਮਨਰਾਜ ਦਾ ਜਨਮ ਦਿਨ ਆ, ਇਕੱਠੇ ਮਨਾਵਾਂਗੇ ਅੱਜ ਫਿਰ। ਆਜੋ ਆਜੋ ਕਰਾਂ, ਗਿਆਰਾਂ ਵੱਜ ਗਏ। ਬਾਜੋ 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 ਕਰਾਂ, ਚੱਲ ਕੇ ਲੇਟ ਹੋ ਗਏ ਆਪਾਂ ਨੂੰ।
ਹੋਰ ਕਿਹਨੇ ਜਾਣਾ?
ਹੋਰ ਮੰਮੀ ਨੇ ਜਾਣਾ ਸੌਲੀ ਵਾਲੀ ਨੇ ਨਾਲ। ਹਾਂ ਮੰਮੀ, ਅੱਜ ਫਿਰ ਕਿੱਧਰ ਨੂੰ ਤਿਆਰੀ?
ਹਾਂ, ਅੱਜ ਮੈਂ ਭਾਈ, ਅੱਜ ਮੇਰੇ ਦੋਹਤੇ ਦਾ ਮਨਰਾਜ ਦਾ ਜਨਮ ਦਿਨ ਆ ਤੇ ਜੋਤ ਦਾ ਪੁੱਤ ਦਾ ਜਨਮ ਦਿਨ ਆ, ਅੱਜ ਮੈਂ ਮਨਾਉਣ ਚੱਲੀ ਆ।
ਹਾਂ, ਅੱਛਾ।
ਪਰਮਾਤਮਾ ਉਹਨਾਂ ਦੀ ਰਾਤ ਦੁੱਗਣੀ ਚਾਰ ਦਿਨ ਚੌਗਣਾ ਕਰੇ, ਰਾਤ ਦਿਨ ਚੌਗਣਾ ਪਰਮਾਤਮਾ ਚੌਗਣੀ ਕਰੇ, ਤਰੱਕੀ ਬਖਸ਼ੇ ਉਹਨਾਂ ਨੂੰ, ਰਾਤ ਦਿਨ ਚੌਗਣਾ ਰਾਤ।
ਨਹੀਂ, ਪਰਮਾਤਮਾ ਨਾ, ਹਾਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਉਹਨਾਂ ਨੂੰ। ਹਾਂ ਹਾਂ, ਆ ਡੈਡੀ ਹੱਸੀ ਜਾਂਦਾ ਲੈ, ਡੈਡੀ ਕਹਿੰਦਾ ਕਹਿਣਾ ਹੀ ਨਹੀਂ ਆਇਆ ਲੈ ਮੰਮੀ ਨੂੰ।
ਭੁੱਲ ਜਾਂਦੀ ਫਿਰ। ਡੈਡੀ ਕਹਦੇ ਫਿਰ।
ਹਾਂ, ਡੈਡੀ ਡੈਡੀ ਕਹਦੇ, ਡੈਡੀ ਕਹਿ ਦੋ ਵੀ ਡੈਡੀ ਤੁਸੀਂ ਵੀ ਦੇ ਦਿਓ ਵਧਾਈਆਂ।
ਹਾਂ, ਡੈਡੀ ਕਹਦੇ ਫਿਰ। ਹਾਂ,
ਰਾਤ ਦੁੱਗਣੀ
ਹਾਂ
ਦਿਨ ਚੌਗਣਾ
ਦਿਨ ਚੌਗਣੀ ਤਰੱਕੀ ਬਖਸ਼ੇ।
ਹਾਂ, ਹੈਪੀ ਬਰਥਡੇ ਭਾਈ ਮਨਰਾਜ ਤੇ ਜੋਤ
ਬਸ ਐਵੇਂ ਕਿਹਾ ਸੀ।
ਹੈਪੀ ਬਰਥਡੇ। ਹਾਂ, ਹੈਪੀ।
ਤੁਹਾਨੂੰ ਹੈਪੀ ਬਰਥਡੇ ਸਾਡੇ ਬੰਨਿਓ।
ਹਾਂ,
ਤੇ ਅੱਜ ਹੁਣ ਆਪਾਂ ਤੁਹਾਡਾ ਕੇਕ ਕੱਟਾਂਗੇ ਭੈਣੇ ਉਹਨਾਂ ਕੋਲੇ ਜਾ ਕੇ ਸਾਰੇ ਜਾਣੇ, ਤੇ ਮੰਮੀ ਨੂੰ ਨਾਲ ਲੈ ਕੇ ਚੱਲਾਂਗੇ ਲੁਧਿਆਣੇ, ਉੱਥੇ ਫਿਰ ਕੇਕ ਕੱਟਾਂਗੇ ਅੱਜ। ਹੈਪੀ ਬਰਥਡੇ ਬਈ ਤੁਹਾਨੂੰ।
ਕਿੰਨੇ ਕ ਟਾਈਮ ਲੱਗੂਗਾ ਜੇ ਆਪਾਂ ਕਿੱਥੇ ਆ ਗਏ?
ਆਪਾਂ ਸੁਧਾਰ ਆ ਗਏ, ਬਸ ਨੇੜੇ ਹੀ ਆ।
ਬਸ ਇੱਥੋਂ ਦੋ ਸੂਟ ਲੈਣੇ ਆ, ਦੋ ਸੂਟ ਲੈਣੇ ਆ, ਕਵਿੰਦਰ ਦਾ ਤੇ ਕਮਨੇ ਦਾ।
ਹੈਂ, ਕਿਉਂ?
ਕਿਉਂ ਸਾਰੀਆਂ ਨੂੰ ਦੇਤੇ ਆ, ਹੁਣ ਦੂਜੀਆਂ ਨੂੰ ਤੇ ਹੁਣ ਇਹਨਾਂ ਨੂੰ ਦੇਣਾ ਨਹੀਂ?
ਚੱਲ ਲੈ ਦਿੰਨੇ ਆ, ਨਾਲੇ ਜਨਮ ਦਿਨ ਦਾ ਲੈ ਦਿੰਨੇ ਆ।
ਮੈਂ ਕਿਹਾ ਬਜ਼ਾਰੀਆਂ ਦੀਆਂ
ਚੱਲ ਉਹਨਾਂ ਦੇ ਲੈਨੇ ਆ ਫਿਰ, ਜਿਨ੍ਹਾਂ ਦੇ ਅੱਗੇ ਲੈਨੇ ਆ, ਫੈਸ਼ਨ ਵਾਲਿਆਂ ਦੇ।
ਆਹੋ, ਜਿੱਥੋਂ ਆ ਲਏ ਆ ਲਏ ਆ।
ਹਾਂ, ਪਾ ਕੇ ਆਈ ਆ ਇਹ ਤਾਂ, ਲੈ ਸੂਟ ਨਵਾਂ ਪਾ ਕੇ ਆਈ ਆ ਉਹਨਾਂ ਦਾ, ਤਾਂ ਚੇਤੇ ਆ ਗਿਆ ਇਹਨੂੰ ਵੀ ਸੂਟ ਲੈਣੇ ਆ, ਤਾਂ ਨਵਾਂ ਸੂਟ ਪਾ ਕੇ ਮੈਚਿੰਗ ਕਰੀ ਫਿਰਦੇ ਆ ਬਈ।
ਹੂੰ ਹੂੰ
ਚੱਲ ਲੈ ਦਿੰਨੇ ਆ, ਤੇ ਆ ਗਈ ਫੈਸ਼ਨ ਵਾਲਿਆਂ ਤੋਂ ਲੈ ਦਿੰਨੇ ਆ। ਸੋਹਣੇ ਹੁੰਦੇ ਆ ਸੂਟ, ਸੋਹਣਾ ਨਿਕਲਿਆ ਤੇਰਾ।
ਹੂੰ
ਚੱਲ ਆਹ ਤੇ ਪਾਇਆ।
ਨਾਲ ਤਾਂ ਪਾਇਆ ਪਹਿਲੇ, ਇਹਦਾ ਪਹਿਲੇ ਦਿਨ ਪਾਇਆ।
ਹਾਂ ਨਹੀਂ, ਸੋਹਣਾ ਸੋਹਣਾ ਲੱਗਦਾ ਉਹ ਪਾਇਆ, ਸੋਹਣਾ ਲੱਗਦਾ।
ਅਜੇ ਕੀ ਹੈ? ਹੂੰ।
ਇੰਨਾ ਨੇ ਉਹ
ਆਹੋ।
ਕਰੀਮ ਦੇ ਰੰਗ ਦੇ ਵਿੱਚ ਕੀ ਹਾਲ ਆ ਵੀਰੇ?
ਲਓ ਜੀ, ਕਰੋ ਚੈੱਕ ਕਰੀਮ ਦੀਆਂ ਵੈਰਾਈਟੀਆਂ ਸਾਰੀਆਂ, ਜਿਹੜਾ ਕੋਈ ਚੰਗਾ ਲੱਗਦਾ ਡਿਜ਼ਾਈਨ। ਆਹ ਸਲਵਾਰ ਹੈ ਜੀ,
ਬੜਾ ਫੁੱਲ ਬੂਟੀਆਂ ਜਿਹੀਆਂ ਵਾਲਾ ਨੀ।
ਜ਼ਿਆਦਾ ਹੋ ਗਿਆ।
ਹਾਂ, ਦੁਪੱਟਾ ਤਾਂ ਸੋਹਣਾ,
ਓਕੇ, ਦੁਪੱਟਾ ਵੀ ਸੋਹਣਾ ਵਾ।
ਸਲੀਕ ਜਿਹਾ ਲੈਣਾ ਆਪਾਂ ਮੀਂਜ।
ਆਹ ਦੇਖਿਓ ਫਿਰ, ਆਹ ਇੱਦਾਂ ਸਭ ਫੋਟੋਜ਼ ਵਾਲੇ ਡਿਜ਼ਾਈਨ ਨੇ। ਲਓ ਜੀ, ਪੈਂਟ ਆ ਗਿਆ, ਬਾਹਾਂ ਤੇ ਵਰਕ ਹੋਊਗਾ। ਲਓ ਜੀ, ਇਹ ਚੀਜ਼ ਆ ਵੀ।
ਹਾਂ, ਸਹੀ ਲੱਗਿਆ। ਹਾਂ ਮੰਮੀ, ਆ ਸਹੀ ਆ।
ਹੂੰ ਇਹਨੂੰ ਆਮਨਾ ਨਾ।
ਹਾਂ, ਸੋਹਣਾ ਹਨਾ, ਦੁਪੱਟਾ ਵੀ ਸੋਹਣਾ ਉਹਦਾ।
ਹੂੰ
ਇਹਦੇ ਤਿੰਨ ਕਲਰ ਨੇ ਦੁਪੱਟਿਆਂ ਦੇ।
ਓਕੇ, ਆਹ ਬਹੁਤ ਸੋਹਣਾ ਸੂਟ ਲੱਗਿਆ ਮੈਨੂੰ ਤਾਂ।
ਹਾਂਜੀ, ਸ਼ਰਟ ਨਾਲ ਸੇਮ ਆ, ਸਲਵਾਰਾਂ ਦੇ ਰੰਗ ਬਦਲ ਜਾਣਗੇ। ਇੱਕ ਪਿਸਤਾ ਗ੍ਰੀਨ ਆ ਜਾਊਗਾ ਬਈ, ਇੱਕ ਥੋੜਾ ਪਿੰਕਿਸ਼ ਟੋਨ ਤੇ।
ਜਾਣੀ ਆ ਬਾਕੀ ਸਾਰਾ ਸੇਮ ਆ, ਸਲਵਾਰਾਂ ਤੇ ਦੁਪੱਟੇ ਬਦਲ ਜਾਣਗੇ ਹਨਾ।
ਬਾਕੀ ਸਾਰਾ ਸੇਮ ਆ, ਦੁਪੱਟੇ ਤੇ ਹਾਂ ਬਸ ਬਸ ਇਹ ਚੀਜ਼ ਦਾ ਫਰਕ ਆ ਰਿਹਾ।
ਠੀਕ ਆ।
ਜਿਹੜਾ ਰੰਗ ਤੁਹਾਨੂੰ ਦੁਪੱਟਿਆਂ ਦਾ ਚੰਗਾ ਲੱਗਦਾ ਉਹ ਦੇਖ ਸਕਦੇ ਹੋ।
ਇਹ ਕਿਹੜਾ ਲਈਏ ਦੇਖ ਸੂਟ ਤਾਂ ਮੈਨੂੰ ਤਾਂ ਸੋਹਣਾ ਲੱਗਿਆ ਹਨਾ,
ਆਹ ਲਓ, ਇੱਕ ਦੋ ਤਿੰਨ ਚੀਜ਼ਾਂ ਜੀ,
ਹੂੰ ਹੂੰ
ਸੂਟ ਤਾਂ ਸੋਹਣਾ। ਰੰਗ ਦੇਖ ਕਿਹੜਾ ਲਈਏ ਹੁਣ ਆਪਾਂ।
ਆ ਵੀ ਵਧੀਆ ਰੰਗ ਆ, ਇੱਕੋ ਜਿਹਾ ਹੀ ਆ ਹੱਥ
ਨਹੀਂ, ਦੁਪੱਟੇ ਤਾਂ ਇੱਕੋ ਜਿਹੇ ਆ। ਆ ਸੱਚ
ਜ਼ਿਆਦਾ ਫਰਕ ਹੈ ਨਹੀਂਗਾ।
ਰੰਗ ਵੀ ਆ।
ਝੱਗੇ ਤਾਂ ਇੱਕੋ ਜਿਹੇ ਆ,
ਸ਼ਰਟਾਂ ਇੱਕੋ ਜਿਹੀਆਂ ਨੇ,
ਸਲਵਾਰਾਂ ਅੱਡ ਅੱਡ ਆ ਬਸ।
ਹਾਂ,
ਇਹਦੇ ਨਾਲ ਹੈਗੀ ਆ ਆਹ ਹਨਾ।
ਇਹਨਾਂ ਨਾਲ ਪਿੰਕ ਆ ਜੂਗੀ। ਆਹ ਦੁਪੱਟਾ ਬਈ, ਇੱਕ ਆਹ ਸਲਵਾਰ, ਆਹ ਸਲਵਾਰ ਦਾ ਕਲਰ ਆ ਜੂ, ਇੱਕ ਆਹ ਆ ਜੂ।
ਐਂ ਵੀ ਸਾਫ਼ ਸੂਟ ਨਹੀਂ ਹੁੰਦਾ ਬਈ ਸਲਵਾਰ ਨਾਲ ਦੀ ਸੂਟ ਚੱਗੇ ਦੇ।
ਨਹੀਂ, ਆਹ ਸੋਹਣਾ ਲੱਗਿਆ।
ਪੂਰਾ ਹੀ ਜੀ, ਨੀਚੇ ਵਾਲੇ ਸਾਰੇ ਪੂਰੇ ਦਿਖਾਏ ਆ ਜੀ।
ਨਹੀਂ, ਉਹ ਨਹੀਂ, ਨਹੀਂ, ਆਹ ਆਹ ਵਧੀਆ ਅੱਡ ਜੀ।
ਨਹੀਂ ਨਹੀਂ, ਆ ਵੀ ਸਲਵਾਰ ਜਿਵੇਂ ਅੱਡਦੀ ਆ।
ਹਾਂਜੀ, ਇਹਦੇ ਨਾਲ ਦੀ ਵੀ ਅੱਡਦੀ ਆ ਜੀ। ਬਾਕੀ ਜਿਹੜੇ ਨੀਚੇ ਦਿਖਾਏ ਆ ਪਹਿਲਾਂ, ਉਹ ਸਾਰੇ ਪੂਰੇ ਪੂਰੇ ਹੀ ਆ ਜੀ।
ਹਾਂ।
ਇਹ ਵੀ ਚੀਜ਼ ਸੋਹਣੀ ਲੱਗਦੀ ਹੈ ਵੈਸੇ, ਕਿਉਂ ਹੈ ਨਾ ਫਿਰ ਸਾਰਾ ਫਿੱਕਾ ਫਿੱਕਾ ਲੱਗਦਾ ਜੀ।
ਹੂੰ
ਵੀ ਇੱਕ ਜੇ ਸਲਵਾਰ ਨਾਲ ਡਾਰਕ ਆ ਤਾਂ ਉਹਨਾਂ ਵਾਲੀ ਉਹ ਥੋੜਾ ਡਾਰਕ ਲੱਗਣ ਲੱਗ ਜਾਂਦਾ।
ਹੂੰ
ਆਹ ਪਿੰਕ ਜਿਹਾ ਦਿਖਾਇਓ, ਚੁੰਨੀ ਦਿਖਾਇਓ ਇਹਦੀ ਪਿੰਕ ਦੀ।
ਹਾਂਜੀ, ਇਸ ਨੇ ਕਰਵਾਇਆ।
ਇਹ ਬਾਹਾਂ, ਅੱਛਾ ਬਾਹਾਂ ਜੜੀਆਂ।
ਹੂੰ ਇਹ ਬਾਹਾਂ ਨੇ ਜੀ,
ਬਾਹਾਂ ਬਾਹਾਂ ਦਾ ਸੈਂ ਠੀਕ ਆ।
ਇਹ ਤਾਂ ਲੈਣਗੇ, ਨਾਲੋਂ ਤਾਂ ਲੈਣਾ।
ਲੈ ਜਾ ਭਾਜੀ, ਇੱਥੇ ਲੈ ਜਾ। ਲਓ ਜੀ,
ਹੂੰ
ਇਹ ਤਾਂ ਬਾਹਲਾ ਹੀ ਭਾਰੇ ਦਾ ਬੰਦੇ ਦਾ ਬਣਾਇਆ ਹੋਇਆ।
ਇਹ ਆ ਜੀ ਵੀ ਚਾਹੇ ਭਾਰਾ ਹੋਵੇ ਪਤਲਾ ਹੋਵੇ ਸਭ ਦੇ ਬਣਨ ਵਾਲਾ ਜੀ।
ਸੋਹਣਾ ਮੇਰੇ ਹਿਸਾਬ ਨਾਲ।
ਹਾਂ ਵੀ ਨਹੀਂ ਤਾਂ ਔਖਾ ਕਰਦਾ ਵਾ।
ਆਹ ਲੈ ਲਈਏ ਫਿਰ, ਗੁਲਾਬੀ ਜਿਹਾ ਸੋਹਣਾ ਲੱਗੂ ਉਹਦੇ ਨਾਲ ਹਨਾ।
ਹੂੰ ਹੂੰ।
ਪਿੰਕ ਕਰ ਲਓ, ਪਿੰਕ ਕਰ ਲਓ, ਆ ਕਰੋ।
ਪਿੰਕ ਦੇ ਦਿਓ ਵੀਰੇ। ਆਹ ਸਲਵਾਰ ਆ ਇਹਦੇ ਨਾਲ ਹਨਾ। ਹੂੰ ਖੋਲੇ ਬਾਈ, ਚੁੰਨੀ ਖੋਲੇ ਇਹ ਨਾ।
ਲਓ ਜੀ,
ਹਾਂ, ਆਹ ਗੁਲਾਬੀ ਨਾਲੋਂ ਆਹ ਵੱਧ ਉੱਠਦਾ ਲੱਗਦਾ। ਆਹ ਕਰ ਦੋ, ਆਹ ਕਰ ਦੋ ਬਾਈ ਬਸ।
ਆ ਗੱਲ ਓਕੇ ਬਾਈ, ਜੋੜਾ।
ਹੋਰ ਤਾਂ ਨੀ ਲੈਣਾ ਕਹੋ?
ਮੈਂ ਤਾਂ ਕੁਛ ਨਹੀਂ ਲੈਣਾ।
ਉਦੋਂ ਤੁਹਾਡੇ ਵਾਲਾ ਸੂਟ ਸੋਹਣਾ ਲੱਗਦਾ ਨਾ।
ਬਹੁਤ ਸੋਹਣਾ ਲੱਗਦਾ ਬਾਈ।
ਹਾਂ, ਦੋ ਇਕੱਠੇ ਲੈ ਗਏ ਸੀ।
ਇਹ ਦੋ ਇਕੱਠੇ ਲੈ ਕੇ ਸੀ ਨਾਲੇ ਉਦੋਂ। ਹਾਂ,
ਹਾਂ ਉਦਣ। ਅੱਜ ਮੈਂ ਕਿਹਾ ਪਵਾ ਕੇ ਚੱਲ ਫਿਰ ਦੇਖੀਏ ਕਿਵੇਂ ਲੱਗਦਾ।
ਠੀਕ ਆ।
ਸੂਟ ਫੇਰ ਫੇਰ ਕਿੱਥੇ ਆਵੇਂਗਾ ਇੱਧਰ ਨੂੰ? ਹੁਣ ਲੈ ਚੱਲ ਉਹਨੂੰ ਵੀ।
ਉਹ ਆਉਂਦਾ ਹੀ ਰਹਿੰਦੇ ਆ ਇੱਧਰ ਤਾਂ, ਕੋਈ ਗੱਲ ਨਹੀਂ, ਲੈ ਜਾ।
ਬਿਲਕੁਲ ਬਿਲਕੁਲ, ਹੁਣ ਤਾਂ ਗੇੜਾ ਲੱਗਦਾ ਹੀ ਰਹਿੰਦਾ ਵਾ।
ਹਾਂ, ਇਹ ਤਾਂ ਤੀਜਾ ਗੇੜਾ ਲੱਗ ਗਿਆ ਆਪਣਾ, ਦੇਖ ਲੈ ਮਹੀਨੇ ਜੀ ਮੈਨੂੰ ਲੱਗਦਾ ਮਹੀਨਾ ਤਾਂ ਨਹੀਂ ਹੋਇਆ, ਮਹੀਨੇ 'ਚ ਤਿੰਨ ਗੇੜੇ ਹੋ ਗਏ।
ਨਾ, ਤੀਜਾ ਗੇੜਾ ਹੋ ਗਿਆ ਜੀ। ਮਹੀਨੇ ਦੀ ਨਹੀਂ, ਮਹੀਨੇ ਦੇ ਵਿੱਚ ਵਿੱਚ ਹੀ ਲੱਗੇ ਬਾਈ ਤਿੰਨ ਗੇੜੇ।
ਇਹ ਚੀਜ਼ ਵਧੀਆ ਬਾਈ ਸਾਰਾ ਕੁਝ ਤੁਹਾਡੇ।
Thank you.
ਚਲੋ ਜੀ ਚੱਲੀਏ, ਓਕੇ ਵੀਰੇ, okay ਜੀ, ਮਿਲਦੇ।
ਓਕੇ ਬਾਈ, ਠੀਕ ਆ, ਓਕੇ, thank you.
ਆ ਕਾ ਛੋਟ ਲਿਆਂਦੇ ਹੁਣ,
ਹੈਂ,
ਕਾ ਛੋਟ ਲਿਆਂਦੇ।
ਇੱਕੋ ਹੀ ਲਿਆਇਆ।
ਇੱਕ ਲਿਆਂਦਾ ਬਿੰਦਰ ਨੂੰ ਉਧਰੋਂ ਜਗਰਾਵਾਂ ਤੋਂ ਲੈ ਜਾਂਗੇ।
ਚਲ ਠੀਕ,
ਜਿੱਦਣ ਉਹਦੇ ਕੋਲੇ ਗਏ ਉਦਣ ਤਾਜ਼ਾ, ਉਦਣ ਨੂੰ ਇਹਦਾ ਵੈਰਾਈਟੀਆਂ ਬਦਲਦੀਆਂ ਰਹਿੰਦੀਆਂ, ਕੀ ਪਤਾ ਕਿਹੜੀ ਆ ਜੇ ਉਦਣ ਨੂੰ।
ਚੱਲ ਕੋਈ
ਨਹੀਂ ਇੱਕੋ ਜਿਹੇ ਹੋ ਜਾਣੇ ਆ ਫਿਰ ਬਸ।
ਬਸ ਰੱਬ ਦੇ, ਮੇਰੇ ਕੀ ਬਸ ਆ।
ਹੈਂ, ਅੱਜ ਤਾਂ ਨਵਾਂ ਸੂਟ ਪਾ ਕੇ ਗੱਲਾਂ ਉੱਤੋਂ ਹੀ ਛੱਡੀ ਜਾਂਦੀ ਐ।
ਅੱਬੂ ਵਾਲ ਥੋੜੋ ਇਹ।
ਅੱਬੂ ਵਾਲ ਆ ਗਏ।
ਅੱਛਾ,
ਹਮ, ਡੇਰਾ ਇੱਥੇ ਬਰਸੀ ਹੁੰਦੀ ਹੈ ਬਾਬੇ ਦੀ, ਬਾਬਾ ਰੂਪ ਨਰਾਇਣ ਦੀ ਜਗ੍ਹਾ ਹੈ।
ਹੂੰ
ਬਹੁਤ ਘੱਟ ਹੁੰਦਾ ਇੱਥੇ।
ਹੂੰ
ਵਾਹਿਗੁਰੂ।
ਮਸਾਲਾ ਬਣਾਉਣਾ ਵਾਸਤਾ ਖਾਣਾ।
ਲਾ ਮਸਾਲਾ ਪਾ ਦੇ, ਮੇਰਾ ਨੂਣ ਪਾ ਕੇ ਸੱਟ ਦਿਆ ਕਰੋ।
ਆ ਮੂੰਗਰੇ ਮੂੰਗਰੇ ਸਿਆਲਾਂ 'ਚ ਸਾਗ। ਮੰਮੀ ਦੇ ਤਾਂ ਸਬਜ਼ੀਆਂ ਵੀ ਆਪਦੇ ਹੋਰ ਹੀ ਆ, ਕਦੇ ਸਾਗ ਨਹੀਂ ਲੋਟ ਆਉਂਦਾ, ਹੁਣ ਮੂੰਗਰਿਆਂ ਦਾਲੇ ਹੋ ਗਈ।
ਹੂੰ
ਸਵੇਰੇ ਧਰੂੰਗੀ ਸਾਗ।
ਆ ਉਹ ਐਵੇਂ ਸਰੋਂ ਜੀ ਚ ਹੋਰ ਨਾ ਉਹਦਾ ਸਵਾਦ ਆਉਂਦਾ ਨਾ ਵਾਸਤਾ।
ਹੂੰ
ਅੱਜ ਜਗਦੀਪ ਦੀ ਬਹੂ ਨੇ ਲਈਆਂ ਦੋ ਗੁੱਟੀਆਂ ਗੋਭੀ ਸਰੋਂ ਦੀਆਂ।
ਲੈ ਜੀ ਤਾਂ ਤੇਰਾ ਵੀ ਕਰਦਾ ਹੋਣਾ।
ਹੂੰ
ਮੈਂ ਫਿਰ ਅੱਜ ਰਹਿਣਾ ਨਹੀਂ ਸੀ ਨੇ, ਮੈਂ ਵੀ ਇੱਕ ਲੈ ਲੈਣੀ ਸੀ।
ਹੂੰ
ਹਾਂ ਮੈਨੂੰ ਪਤਾ, ਸਾਗ ਤਾਂ ਰੱਬ ਦਾ ਬਾਵੇ। ਹੁਣ ਨਾ ਸਾਗ ਖਾਇਆ ਕਰੋ, ਹੁਣ ਤਾਂ ਮਾੜਾ ਹੀ ਆ ਸਾਗ। ਇਹ ਉਹ ਸਭ ਕੁਛ ਮਾੜਾ ਨਹੀਂ ਮੰਮੀ, ਸਾਰਾ ਕੁਝ ਰੁੱਤ ਦੇ ਹਿਸਾਬ ਨਾਲ ਸਵਾਦ ਵੀ ਲੱਗਦਾ ਤੇ ਸਹੀ ਵੀ ਆਉਂਦਾ।
ਸਭ ਕੁਛ ਹੀ ਮਾੜਾ ਹੁਣ ਤਾਂ।
ਹੂੰ
ਜਿਹੜੇ ਚੀਜ਼ ਬੇਰੁੱਤੀ ਆ ਉਹਨੇ ਤੁਹਾਨੂੰ ਬਿਮਾਰ ਕਰਨਾ।
ਨਾ
ਚਲ ਕੋਈ ਨਾ,
ਇਹ ਨਹੀਂ ਮੰਨਦੀ ਬਈ ਡੈਡੀ, ਤੇਰੀ ਵੀ ਨਹੀਂ ਮੰਨਦੀ ਮੰਮੀ, ਦੇਖ ਲੈ ਲੈ ਹੈ ਡੈਡੀ।
ਹਾਂ, ਜੋ ਤੇਰੀ ਨਹੀਂ ਮੰਨਦੀ ਮੇਰੀ।
ਲੈ ਲਈ ਵਾਲਿਆਂ ਨੇ ਕਹਿਣਾ ਹਰੇਕ ਵਾਰੀ ਤੁਸੀਂ ਲੇਟ ਹੀ ਆਉਂਦੇ ਹੋ, ਬਾਰਾਂ ਵਜੇ ਤੋਂ ਪਹਿਲਾਂ ਕਦੇ ਨਹੀਂ ਗਏ ਆਪਾਂ।
ਹੂੰ ਤੁਹਾਡੀ ਆਦਤ ਹੀ ਆ ਪੁੱਤ। ਨਹੀਂ, ਗੱਲ ਠੀਕ ਆ।
ਆ ਨਹੀਂ ਚਲੋ ਹੁਣ ਠੀਕ ਆ ਇੰਨੇ ਕੁ ਵਜੇ।
ਬੰਦਾ ਨਹੀਂ ਪੁੱਤ, ਇੰਨਾ ਫਿਰ ਦੁਪਹਿਰਾ ਆ ਗਿਆ, ਦਿਨ ਤਾਂ ਢਲ ਗਿਆ, ਮੁੜ ਕੇ ਉਹੀ ਜੇ ਮੈਂ ਤਾਰੇ ਨਿਕਲਣੇ ਆ।
ਹਾਂ
ਮੈਂ ਤਾਂ ਨਾ ਗੱਲ
ਮੰਮੀ ਡੈਡੀ ਸਾਰੇ ਜਾਂਦਾ ਹੁੰਦਾ ਸੀਗਾ ਸਹੁਰਿਆਂ ਨੂੰ।
ਉਹ ਕਾਰੇ ਸਹੁਰੇ ਸਹੁਰੇ ਐਵੇਂ ਬਸ ਸਹੁਰੇ ਸਹੁਰੇ ਦਾ।
ਲਾ ਚੱਕ ਲਾ, ਇਹਦਾ ਬੇਇੱਜ਼ਤੀ ਕਰੀ ਜਾਂਦਾ, ਉਹ
ਹੂੰ ਅੱਛਾ,
ਬੇਇੱਜ਼ਤੀ ਕਰੀ ਜਾਂਦਾ ਤਾਂ ਤੇਰੇ ਪਿੰਡ ਦੀ।
ਤਾਂ ਹੋਰ ਕੀ ਆ।
ਹਾਂ ਟਾਈਮ ਨਾਲ ਨਹੀਂ ਆਉਂਦਾ ਹੁੰਦਾ ਸੀ ਮੰਮੀ।
ਪਤਾ ਨਹੀਂ ਮੈਨੂੰ ਤਾਂ ਕੁਛ ਨਹੀਂ ਪਤਾ।
ਉਹ
ਹਾਏ ਹਾਏ, ਆਹ ਤਾਂ ਬਾਹਲੀ ਮੂੰਹ ਤੇ ਹੀ ਕਰੀ ਜਾਂਦਾ ਡੈਡੀ ਯਾਰ ਤੇਰੀ। ਹੈ ਮੰਮੀ,
ਹਾਂ ਹਾਂ
ਇਹਦਾ ਮੂੰਹ ਤੇ ਹੀ ਕਰੀ ਜਾਂਦਾ ਤੇਰੀ ਯਾਰ। ਕਹਿੰਦਾ ਕਾਹਦੇ ਸਹੁਰੇ ਨੇ ਡੈਡੀ ਕਹਿੰਦਾ।
ਤੁਸੀਂ ਕਾਹਦੇ ਸਹੁਰੇ ਹੋ ਜਿਹਨਾਂ ਨੇ ਕੋਠੇ ਜਿਹੀ ਕੁੜੀ ਦੇਤੀ?
ਹਾਂ, ਦਿਮਾਗ ਖਾਣ ਨੂੰ।
ਕੋਠੇ ਜਿੱਡੀ ਦਿਮਾਗ ਖਾਣ ਨੂੰ ਡੈਡੀ ਕਹਿੰਦਾ ਲੈ ਦਿਮਾਗ ਆ ਜਾਂਦੀ ਆ ਮੈਂ ਵੀ ਡੈਡੀ ਦਾ ਤੂੰ ਹੈ
ਉਹਦੇ ਤਾਂ ਛੱਡਿਆ ਹੀ ਨਹੀਂ।
ਦਿਮਾਗ ਖਾਣ ਨੂੰ ਕਹਿੰਦਾ ਡੈਡੀ, ਕਹਿੰਦਾ ਕੋਠੇ ਜਿੱਡੀ ਕੁੜੀ ਦੇਤੀ।
ਭੈਣ ਇੱਥੇ ਬਾਂਦਰ ਬੜੇ ਰਹਿੰਦੇ ਆ।
ਹਾਂ, ਬਾਂਦਰ ਬਹੁਤ ਆ ਇੱਥੇ।
ਹੂੰ
ਹੂੰ।
ਬੇ ਲੋਕਾਂ ਨੂੰ ਸੌਣ ਲੈਂਦੇ ਹੁੰਦੇ ਜਾਂਦੇ ਆ।
ਹਾਂ, ਕੋਠੇ ਤੇ ਚੜ੍ਹੇ ਹੁੰਦੇ ਆ ਬਾਹਲੇ ਆ ਤਾਂ ਨਹਿਰ ਦਾ ਕਰਕੇ ਆ ਨਾ।
ਹੂੰ
ਮੇਰਾ ਡੈਡੀ ਨਹਿਰ ਤੇਰੇ ਸਹੁਰਿਆਂ ਨੂੰ ਵੀ ਲੱਗਦੀ, ਪਰ ਦੂਰ ਜਾ ਕੇ ਲੱਗਦੀ ਸੀ ਐ।
ਹੂੰ ਹੂੰ
ਮੇਰੇ ਸਹੁਰਿਆਂ ਦੇ ਨਾਲ ਹੀ ਨਹਿਰ ਲੱਗ ਜਾਂਦੀ ਐ।
ਹਾਂ, ਵਧੀਆ।
ਮਾਤਾ ਸਤਿ ਸ੍ਰੀ ਅਕਾਲ, ਹੈਪੀ ਬਰਥਡੇ ਜੋਤ ਨੂੰ, ਸਾਨੂੰ ਵਧਾਈਆਂ ਬਾਹਲੀਆਂ ਬਾਹਲੀਆਂ।
ਸਤਿ ਸ਼੍ਰੀ ਅਕਾਲ ਪੁੱਤ। ਤੈਨੂੰ ਵਾਲੀਆਂ, ਮੇਰੇ ਪੁੱਤ ਨੂੰ ਵਾਲੀਆਂ ਵਾਲੀਆਂ।
ਹੋਰ ਕਹਿਣਾ ਸਿੱਤਾ ਹੁਣ ਅੱਜ ਤਾਂ ਸਪੀਕਰ ਸੈੱਟ ਲੱਗਦਾ ਮੈਨੂੰ।
ਹੋਰ ਹਾਂ ਠੀਕ ਆ। ਹਾਂ, ਆਨੰਦ ਨਾ ਕਰ ਲੈ ਆਨੰਦ।
ਨੰਦੂ ਕਿਵੇਂ ਆ? ਠੀਕ ਆ ਠੀਕ ਆ,
ਹੋਰ ਘਰੇ ਠੀਕ ਆ ਸਾਰੇ?
ਸਾਰੇ ਵਧੀਆ। ਤੂੰ
ਲਾਈਟ ਔਨ ਕਰਦਾ ਇੱਕ ਮਿੰਟ ਵੀ।
ਓਏ
ਮੰਨੇ ਹੈਪੀ ਬਰਥਡੇ।
ਹਾਂ, ਉਹਦੇ ਹੈਪੀ ਬਰਥਡੇ।
ਕਿਵੇਂ ਸਿੱਤਾ?
ਠੀਕ ਆ, ਨਾਨਾ ਵੀ ਠੀਕ ਆ। ਹਾਂ, ਨਾਨਾ ਵੀ ਠੀਕ ਆ।
ਉਹ ਕੁੱਕੜ ਵਾਲੇ ਹੈਗੇ ਨੇ?
ਹੈਂ?
ਹਾਂ ਨਹੀਂ।
ਕੁੱਕੜ ਹੈਗੇ ਨੇ?
ਨਹੀਂ ਨਹੀਂ, ਦੇ ਤੇ ਦੇ ਤੇ ਕੁੱਕੜ ਵੇਚ ਤੇ ਹੁਣ ਤੇਰੇ ਆਏ ਤੇਰੇ ਆਏ ਤਾਂ ਹੁਣ ਬੱਕਰਾ ਰੱਖਾਂਗੇ।
ਕੁੱਕੜ ਕੁੱਕੜ ਦਾ ਦੇ ਤੇ ਉਹਦੇ ਉੱਤੇ ਬਹਿ ਕੇ ਝੂਟਾ ਲੈ ਲਿਆ ਕਰੀ ਨਾਲੇ।
ਆਹੋ।
ਤੇ ਉਤਰੋ ਜੀ, ਮੈਂ ਥੱਲੇ ਲਾ ਕੇ ਆ ਗਿਆ ਗੱਡੀ।
ਬਹੁਤ ਮੋਮਬੱਤੀਆਂ ਨੇ।
ਚਲੋ ਚਲੋ ਚਲੋ, ਐਮਵੀਡੀ ਜਸ਼ਨ ਮਨਾਵਾਂਗੇ। Bye bye. ਲਓ ਜੀ ਪਹੁੰਚ ਗਏ ਐਮਵੀਡੀ ਤੇ। ਆ ਬੈਠਾ ਆਪਣਾ ਟੱਬਰ ਸਾਰਾ, ਇੱਥੇ ਕੱਟਾਂਗੇ ਅੱਜ ਕੇਕ। ਹੂੰ ਕਰਤਾ ਆਰਡਰ ਕੋ ਜੀ?
ਨਹੀਂ ਕਰਨਾ ਹਜੇ, ਤੇਰੀ ਵੇਟ ਕਰਦੇ ਆ।
ਚਲੋ ਕਰੋ ਫਿਰ ਕਰਾਂ। ਪਹਿਲਾਂ ਜੂਸ ਤੋਂ ਕੰਮ ਸ਼ੁਰੂ ਕਰਦੇ ਆ। ਛਿਓ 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 ਛਿਓ। ਪੀਲਾ ਕਰਾਂ ਫਿਰ ਚੱਲਾਂਗੇ ਟਾਈਮ ਨਾਲ, ਪੰਜ ਵੱਜ ਗਏ। ਪੀਲਾ ਪੀਲਾ ਕਿਉਂ ਉਹ ਖਵਾ ਦਾਂਗੇ ਹੋਰ ਕੁਛ ਵੀ।
ਖਾਦਾ ਨਹੀਂ ਆਇਆ। ਡੋਸਾ ਖਾਣਾ ਕਹਿੰਦੇ ਮੈਂ।
ਡੋਸਾ ਤਾਂ ਬੰਦ ਕੀਤਾ ਡਾਕਟਰ ਨੇ, ਤਲੀ ਵੀ ਆ ਉਹਦਾ ਚੀਜ਼। ਇਟਲੀ ਇੱਥੇ ਮਿਲਦੀ ਨਹੀਂ।
ਮਿਲਦੀ ਆ, ਮਿਲਦੀ ਆ, ਉਹ ਸਾਹਮਣੇ ਪਿਆ,
ਉਹ ਦੇ ਕਹਿੰਦੇ ਮਿਲਦੀ ਨੀ।
ਇਟਲੀ ਤਾਂ ਇਟਲੀ ਤਾਂ ਇਟਲੀ ਚ ਮਿਲੂ, ਇਹ ਤਾਂ ਇੰਡੀਆ।
ਉਹ ਸਾਹਮਣੇ ਹੈਗੀ ਆ। ਹਾਂ,
ਜਿਹੜੀ ਚੀਜ਼ ਨਹੀਂ ਮਿਲਦੀ ਮੈਨੂੰ ਦੱਸ ਦੀ।
ਦੱਸ ਦੇ। ਹਾਂ,
ਬਸ ਠੀਕ ਆ। ਹੂੰ
ਡੋਸਾ ਲੈਣਾ ਇੱਕ ਹੋਰ ਤੁਸੀਂ?
ਪਹਿਲਾਂ ਚੈੱਕ ਕਰਕੇ ਦੇਖ ਲਈਏ, ਬਾਅਦ ਚੋਂ ਦੇਖ ਲਾਂਗੇ।
ਓਕੇ।
ਇਟਲੀ ਕਿਹੜੇ ਖਾਣੇ ਆ ਵੀ ਇਟਲੀ ਵਾਲੇ? ਚੱਕ ਆ ਪੱਤਾ ਵੀ ਨਾਲ ਖਾਣਾ ਪੈਣਾ ਉਹ ਕਹਿੰਦੇ।
ਮੈਂ ਰੱਖੀ ਆ ਫੜਿਓ।
ਛੱਡ ਦੇ।
ਆ ਚੁਕਾ ਦੋ ਉਹ ਦੂਜਾ ਵਿੱਚ।
ਕਿਵੇਂ ਸਵਾਦ ਬਣਿਆ? ਸਵਾਦ ਆ? ਦਰਦ ਨਹੀਂ ਹੁੰਦਾ ਹੁਣ?
ਉਹ ਨਾਲੇ ਮੈਨੂੰ ਕਰਦੀ ਸਕੈਨ ਕਰਾਉਣੀ ਆ ਕੱਲ ਨੂੰ, ਇਹੀ ਨਾ ਜੇ ਵਿੱਚ ਪਥਰੀ ਜੀ ਬਣ ਕੇ। ਹੁਣ ਕੁਛ ਨਹੀਂ, ਹੁਣ ਜਮਾ ਸੈੱਟ ਆ, ਸੈੱਟ ਆ। ਇਹ ਤਾਂ ਖਾਂਦੀ ਨੇ ਰੋਕਦਾ। ਖਾ ਲਾ ਖਾ ਲਾ ਮੰਮੀ ਖਾ ਲਾ। ਪੱਤਾ ਵੀ ਚੱਟ ਦੇ ਹੁਣ।
ਤੇਰੀ ਵਹੁਟੀ ਵੀ ਇਹੋ ਜਿਹੀ ਆ ਤੇ ਇਹ ਨੂੰਹ ਸੱਸ ਮਾਵਾਂ ਧੀਆਂ ਇੱਕੋ ਜਿਹੀਆਂ ਹੀ ਆ, ਇੱਕ ਦੋ ਬੀਬੀ
ਇੱਕੋ ਜਿਹੀਆਂ ਹੀ ਆ। ਲਓ ਵੀ ਕਰੋ ਗ੍ਰੈਂਡ, ਜੋਤ ਨੂੰ ਵੀ ਲਾ ਲਓ ਵਿੱਚ ਹੀ।
ਮਾਚਿਸ ਮਾਸੀ ਡੈਡੀ ਜੋਤ ਨੂੰ
ਮਨਾ ਲੋਕ ਆ ਨਾਨੀ ਨਾਨੇ ਲੈ ਕੇ ਆਏ ਆ ਤੇਰਾ ਕੇਕ ਲੁੱਕ ਮਾਮਾ।
ਲਾਓ ਕਰਾ ਫੋਨ, ਕੱਟ ਗਏ ਕੇਕ। ਕੇਕ ਕੱਟੀਏ, ਕੇਕ ਕਰਾਂ। ਆਓ ਆ ਗਿਆ ਜੋਤ ਤਾਂ ਵਿੱਚ ਹੀ ਆ ਗਿਆ।
ਉਹ ਅੱਛਾ, ਦੋਨੇ ਮੁੰਡੇ ਐਡ ਹੋ ਗਏ।
ਆ ਜੋਤ ਮਾਮੇ ਨੂੰ ਵੀ ਹੈਪੀ ਬਰਥਡੇ ਕਰੋ ਇੱਕ ਦੂਸਰੇ ਨੂੰ।
ਦੋਨਾਂ ਦਾ ਇਕੱਠਿਆਂ ਦਾ।
ਆ ਬੋਤਲ ਇਧਰ ਕਰ ਦੋ।
ਕੇਕ ਤੇ ਨਾ ਡਿੱਗ ਪਏ ਹੋਰ, ਅੱਗੇ ਦੇ ਫੋਨ ਨਾਲ ਹੀ ਕੇਕ ਕੱਟਿਆ ਜਾਵੇ।
ਹੱਥ ਹੀ ਫੜ ਲਓ ਨਾ।
ਉਹ ਮੋਮਬੱਤੀਆਂ ਤਾਂ ਤੁਸੀਂ ਲਾਈ ਜਾਂਦੇ ਹੋ, ਫੂਕਾਂ ਮਾਰ ਕੇ ਨਾ ਬੁਝਣੀਆਂ ਤਾਂ ਹੈ ਨਹੀਂ ਇਹਨਾਂ ਤੋਂ ਫੋਨ ਚੋਂ।
ਆ ਥੋੜਾ ਜਿਹਾ ਮਗਰ ਨੂੰ ਕਰ, ਮਗਰ ਨੂੰ ਕਰ ਲਓ ਨਾ, ਮਾੜਾ ਜਿਹਾ ਮਗਰ ਨੂੰ ਕਰ।
ਹੈਂ।
ਆਪਾਂ ਭਜਾਵਾਂਗੇ, ਆਪਾਂ ਭਜਾਵਾਂਗੇ।
ਅਸੀਂ ਭਜਾ ਦੇਣੀ ਆ ਹਨਾ ਵੀ ਪੁੱਤ। ਹੈਪੀ ਬਰਥਡੇ ਜੋਤ ਕਿੱਦਾਂ?
ਹਾਂ, ਆ ਠੀਕ ਆ ਹੁਣ।
ਆ ਦੇਖ ਲੈ ਲੈ ਲੈ, ਮਾਰੋ ਫੂਕਾ ਫੂਕਾ ਮਾਰੋ ਫੂਕਾ ਮਾਰੋ।
ਕੈਮਰੇ ਬੰਦ ਗਏ।
One two
Two three.
Happy birthday to you, happy birthday to you, happy birthday dear Jot,
happy birthday dear Manraj and Jot.
happy birthday to you.
Hip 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 hip.
Hooray hooray
Hurray hurray
hooray hooray hooray.
hurray.
Mummy ਅੰਗੂਰ ਖਾਏਂਗੀ?
ਹਾਂ
ਖਾਣਗੇ ਖਾਣਗੇ, ਅੰਗੂਰ ਖਾਣਗੇ।
ਵੇਟ, ਆ ਕੱਢ ਦੋ ਪਹਿਲਾਂ ਕੈਂਡਲ।
ਆ ਜਾਓ ਕੇਕ ਖਾ ਲਓ ਬਈ।
ਤਾਰ ਤਾਰਾ ਨੂੰ ਤਾਰੇ
ਤਾਰੇ
ਤਾਰੇ ਉਹ ਜਿਹੜੀ ਲਿਆਂਦੀ ਆ, ਉਹ ਡੱਬਾ ਹੀ ਵੱਢੀ ਜਾਂਦਾ ਕੋਈ ਕਹਿੰਦਾ ਕੇਕ ਨਹੀਂ ਕੱਟਣਾ।
ਮੰਮੀ ਨੇ ਕਹਿਣਾ ਅੱਜ ਤਾਂ ਸਿੱਧਰ ਚੱਲਣ ਦੇ ਕੋਈ
ਖਬਰ ਤੇ ਦਿਖਾਇਆ ਡੱਬਾ ਨਹੀਂ ਪਿਆ ਕੱਤੇ ਤੋਂ ਉਹੀ ਵੱਢੀ ਜਾਂਦਾ, ਕਹਿੰਦਾ ਹੁਣ ਇਹ ਨਹੀਂ ਵੱਢੀ ਜਾਣਾ, ਕਹਿੰਦਾ ਕੇਕ ਵੱਢੋ।
ਡੈਡੀ ਆ ਲੋ। ਚਲੋ ਜੀ ਸਾਰਿਆਂ ਦਾ ਆ ਚਮਚਾ ਨਾਲ ਨਾਲ ਦੇਈ ਜਾਇਓ ਜੀ। ਡੈਡੀ ਗ੍ਰੇਪਸ ਖਾਓਗੇ?
ਲੈ ਮੈਂ ਪਲੇਟਾਂ ਚ ਪਾ।
ਤਾਰੇ ਆ ਜਾ ਕੇਕ ਖਾਈਏ।
ਕਰ ਰਿਹਾ ਉਹ ਮਿਸ ਕਰ ਰਿਹਾ, ਮਿਸ ਕਰ ਰਿਹਾ, ਮਿਸ ਕਰ ਰਿਹਾ।
ਤਾਰੇ ਤਾਰੇ ਕੇਕ, ਤਾਰੇ ਕੇਕ ਖਾਈਏ ਓਏ। ਆੜੇ ਕੇਕ ਖਾਈਏ।
ਤਾਰਾ ਹੁੰਦਾ
ਆਪਾਂ
ਡੈਡੀ ਵੀ ਦਊਗਾ ਹੁਣ। ਡੈਡੀ ਨੇ ਵੀ ਅੰਗੂਰ ਖਵਾ
ਮੇਰਾ ਦਿਮਾਗ ਸੀ ਹੋਰ ਹੋ ਗਿਆ।
ਚਲੋ ਜੀ ਮੋਟੂ।
ਹੈਪੀ ਬਰਥਡੇ ਮੰਮੀ, ਵਧਾਈਆਂ ਜੋਤ ਦੀਆਂ।
ਤਾੜੇ ਕੇਕ ਖਾਈਏ ਓਏ।
ਤਾਰਿਆ, ਤਾਰੇ ਆ ਕਿੱਥੇ ਆਪਾਂ? ਤਾਰੇ ਆਪਾਂ ਕਿੱਥੇ ਆਏ ਸੀ? ਦੇਖ ਕਿੱਥੇ ਆਏ ਆਪਾਂ?
ਆਹੀ ਮੰਮੀ ਨੂੰ ਚਮਚਾ ਦੇ, ਮੰਮੀ ਆਹੀ ਦੇ ਦੋ।
ਆ ਕਿੱਥੇ ਆਪਾਂ?
ਚਲੋ ਵੀ ਚਲੋ ਵੀ ਐਮਬੀਡੀ ਮਾਲ।
ਹੈਂ? ਆ ਲੈ, ਮੈਂ ਕਿਹਾ ਕਿੱਥੇ ਆ ਤਾਰਾ? ਐਮਬੀਡੀ ਮਾਲ।
ਚਲੋ ਜੀ।
ਆ ਲੈ, ਖਾ ਲਾ। ਇਹ ਅੱਡ ਰੱਖਿਓ ਹੁਣ।
ਲਵੇੜ ਗਈ ਲਵੇ।
ਹਾਂ,
ਮੰਮੀ ਨੇ ਦਾਲ ਲਾਤਾ ਅੱਜ।
ਕੇਕ ਬਹੁਤ ਸਵਾਦ ਆ ਵੀ।
ਬਹੁਤ ਟੇਸਟੀ ਆ।
ਆ ਜਾਓ। ਓਕੇ, ਸਤਿ ਸ੍ਰੀ ਅਕਾਲ। ਓਕੇ ਜੀ, ਓਕੇ ਓਕੇ ਜੀ, ਮਿਲਦੇ ਆ ਅਗਲੇ ਬਲੌਗ 'ਚ। ਓਕੇ ਸੋਹਣੇ, ਚਲੋ ਜੀ, ਓਕੇ, ਸਤਿ ਸ੍ਰੀ ਅਕਾਲ। ਚਲੋ ਜੀ, ਚਲੋ ਚਲੋ, ਵਧੀਆ ਹੋ ਗਿਆ ਪ੍ਰੋਗਰਾਮ।
ਹਾਂ, ਹੋਰ ਘੰਟਾ ਪੂਰਾ ਵਧੀਆ ਹੋ ਗਿਆ ਬਈ।
ਹੂੰ, ਵਧਾਈਆਂ ਮੰਮੀ ਤੁਹਾਨੂੰ ਬਾਲੀਆਂ ਬਾਲੀਆਂ ਫੇਰ ਤੋਂ ਡੈਡੀ।
ਤੈਨੂੰ ਪੁੱਤ ਵਾਲੀਆਂ ਵਾਲੀਆਂ।
ਹਾਂ,
ਬਹੁਤ ਸੋਹਣਾ ਹੋ ਗਿਆ ਪ੍ਰੋਗਰਾਮ।
ਬਹੁਤ ਵਧੀਆ ਹੋ ਗਿਆ। ਚਲੋ,
ਨਾਲੇ ਜਵਾਕ ਖੁਸ਼ ਹੋ ਗਏ, ਨਾਲੇ ਆਪਾਂ ਦੇਖਿਆ ਏ, ਮਿਲੇ ਆਏ, ਘੁੰਮੇ ਆਏ।
ਹਾਂ ਸਹੀ ਗੱਲ, ਨਾਲੇ ਮਿਲਿਆ ਏ। ਤਿੰਨ ਚਾਰ ਕੰਮ ਇਕੱਠੇ ਹੀ ਹੋ ਗਏ। ਸਾਢੇ ਸੱਤ ਹੋ ਜਾਣੇ ਆਪਾਂ ਨੂੰ ਤਾਂ ਜਾਂਦਿਆਂ ਨੂੰ ਬਈ ਡੈਡੀ,
ਹੂੰ ਹੂੰ।
ਸਾਢੇ ਛੇ ਤਾਂ ਹੋ ਗਏ ਹੋਣੇ।
ਹੁਣ ਦਿਨ ਵੱਡੇ ਆ ਨਾ, ਦਿਨ ਵੱਡੇ ਕਰਕੇ।
ਸਾਢੇ ਛੇ ਹੋ ਗਏ। ਹਾਂ ਹਾਂ, ਦਿਨ ਵੱਡੇ ਕਰਕੇ ਹੀ ਆ, ਨਹੀਂ ਤਾਂ ਹੁਣ ਹਨੇਰਾ ਪੂਰਾ ਹੋ ਜਾਣਾ ਇਹਦੇ ਸਿਆਲ ਹੁੰਦੇ।
ਹੁਣ ਸੱਤ ਵਜੇ ਸੂਟ ਸੀਪੂ ਮੈਂ। ਹਾਂ।
ਹੂੰ, ਚਲੋ।